ਪੰਜਾਬ ਦੇ ਸਾਰੇ ਜ਼ਿਲ੍ਹਿਆਂ ਵਿੱਚ ਸਪੈਸ਼ਲ ਆਪਰੇਸ਼ਨਸ ਵੀ ਜਾਰੀ ਹਨ ਔਰ ਜਿਹੜੇ ਮਾੜੇ ਅਨਸਰ ਹੈ, ਉਹਨਾਂ ਦੇ ਖਿਲਾਫ ਐਕਸ਼ਨ ਲਿਆ ਜਾ ਰਿਹਾ ਹੈ।
ਧੱਕਾ ਨਾ ਮਾਰੋ ਭਾਜੀ, ਬਸ ਬਸ। ਧੱਕਾ ਨਾ ਮਾਰੋ।
ਜਿੰਨੇ ਐਂਟੀ ਸੋਸ਼ਲ ਐਲੀਮੈਂਟਸ ਹੈ, ਐਂਟੀ ਨੈਸ਼ਨਲ ਐਲੀਮੈਂਟਸ ਹੈ, ਗੈਂਗਸਟਰਸ ਹੈ, ਡਰੱਗ ਸਮਗਲਰਸ ਹੈ, ਬੂਟਲੈਗਰਸ ਹੈ, ਉਹਨਾਂ ਸਾਰਿਆਂ ਦੇ ਖਿਲਾਫ ਪੰਜਾਬ ਪੁਲਿਸ ਵੱਲੋਂ ਐਕਸ਼ਨ ਲਿਆ ਜਾ ਰਿਹਾ ਹੈ। ਖਾਸ ਤੌਰ ਤੇ ਜਿਹੜੇ ਸਾਡੇ ਹੌਟ ਸਪੌਟਸ ਹੈ, ਉਹ ਆਈਡੈਂਟੀਫਾਈ ਕੀਤੇ ਆ ਔਰ ਉੱਥੇ ਸਾਡੇ ਆਪਰੇਸ਼ਨਸ ਚੱਲ ਰਹੇ। ਨਾਲ ਦੀ ਨਾਲ ਇੱਕ ਜਿਹੜੀ ਵੱਡੀ ਸਮੱਸਿਆ ਪੰਜਾਬ ਦੇ ਵਿੱਚ ਰਿਪੋਰਟ ਹੋਈ ਹੈ, ਉਹ ਆ ਚਾਈਨਾ ਡੋਰ ਦਾ ਇਸਤੇਮਾਲ। ਪੰਜਾਬ ਸਰਕਾਰ ਵੱਲੋਂ ਚਾਈਨਾ ਡੋਰ ਵੀ ਬੈਨ ਕੀਤੀ ਗਈ ਹੈ ਔਰ ਪੰਜਾਬ ਦੇ ਸਾਰੇ ਐਸਐਸਪੀਜ਼ ਔਰ ਕਮਿਸ਼ਨਰਸ ਨੂੰ ਅੱਜ ਡੀਜੀਪੀ ਸਾਹਿਬ ਵੱਲੋਂ ਵੀ ਇਹ ਹਦਾਇਤਾਂ ਜਾਰੀ ਕੀਤੀਆਂ ਗਈਆਂ ਕਿ ਕਿਤੇ ਵੀ ਇਸ ਡੋਰ ਨੂੰ ਨਾ ਵਿਕਣ ਦਿੱਤਾ ਜਾਵੇ। ਸੋ ਉਹਦਾ ਵੀ ਇੱਕ ਆਪਰੇਸ਼ਨ ਸਾਡਾ ਚੱਲ ਰਿਹਾ ਹੈ। ਮੈਂ ਦੱਸਣਾ ਚਾਹਾਂਗਾ ਕਿ ਪਿਛਲੇ ਪੂਰੇ ਸਾਲ ਦੇ ਵਿੱਚ 109 ਪਰਚੇ ਚਾਈਨਾ ਡੋਰ ਦੇ ਦਰਜ ਹੋਏ ਸੀ, ਜਿਹੜੇ ਕਿ ਅਜੇ ਅਸੀਂ 22 ਦਿਨਾਂ ਦੇ ਵਿੱਚ ਸਾਡੇ 90 ਪਰਚੇ ਦਰਜ ਹੋ ਚੁੱਕੇ ਹਨ। ਪੰਜਾਬ ਦੇ ਵਿੱਚ 8000 ਤੋਂ ਵੱਧ ਉਹ ਕੀ ਕਹਿੰਦੇ ਆ, ਗੱਟੂ ਰਿਕਵਰ ਕੀਤੇ ਗਏ ਆ, ਜਿਨ੍ਹਾਂ ਦੇ ਵਿੱਚ 4000 ਤੋਂ ਵੱਧ ਗੱਟੂ ਇਕੱਲੇ ਲੁਧਿਆਣਾ ਪੁਲਿਸ ਵੱਲੋਂ ਰਿਕਵਰ ਕੀਤੇ। ਸੋ ਇਹ ਚਾਈਨਾ ਡੋਰ ਦੇ ਬਾਰੇ ਮੈਂ ਲੋਕਾਂ ਨੂੰ ਤੁਹਾਡੇ ਮਾਧਿਅਮ ਰਾਹੀਂ ਇਹ ਕਹਿਣਾ ਚਾਹਾਂਗਾ ਕਿ ਇੱਕ ਇਹ ਬਹੁਤ ਖਤਰਨਾਕ ਚੀਜ਼ ਹੈ, ਆਪਣੇ ਬੱਚਿਆਂ ਨੂੰ ਵੀ ਸਮਝਾਉਣ ਔਰ ਇਸ ਦਾ ਇਸਤੇਮਾਲ ਬਿਲਕੁਲ ਨਾ ਕਰਨ, ਕਿਉਂਕਿ ਇਸ ਦੇ ਨਾਲ ਪਿਛਲੇ 22 ਦਿਨਾਂ ਦੇ ਵਿੱਚ ਇਸ ਨਵੇਂ ਸਾਲ 'ਚ ਦੋ ਮੌਤਾਂ ਹੋ ਚੁੱਕੀਆਂ ਪੰਜਾਬ 'ਚ ਔਰ ਕਾਫੀ ਲੋਕ ਇੰਜਰ ਹੋ ਚੁੱਕੇ ਹਨ। ਸੋ ਇਸ ਦੇ ਖਿਲਾਫ ਸਾਡੀ ਮੁਹਿੰਮ ਜਾਰੀ ਹੈ। ਸਾਡੇ ਨਾਲ ਰਾਬਤਾ ਕਰੋ, ਜੇ ਕਿਤੇ ਕੋਈ ਇਨਫੋਰਮੇਸ਼ਨ ਆਉਂਦੀ ਹੈ ਸਾਡੇ ਨਾਲ ਸਾਂਝੀ ਕਰੋ, ਅਸੀਂ ਤੁਹਾਡੇ ਨਾਲ ਖੜੇ ਹਾਂ ਔਰ ਅਸੀਂ ਇਸ ਗੱਲ ਨੂੰ ਯਕੀਨੀ ਬਣਾਵਾਂਗੇ ਕਿ ਜਿਹੜੀ ਚਾਈਨਾ ਡੋਰ ਹੈ, ਇਹ ਬੰਦ ਕੀਤੀ ਜਾਵੇ।
ਸਰ, ਆਨਲਾਈਨ ਜਾਂ ਚਾਈਨਾ ਡੋਰ ਵਿਕ ਰਹੀ ਹੈ ਜਾਂ ਡਿਲੀਵਰੀ ਆ ਜਿਹੜਾ ਘਰੇ ਘਰੇ ਜਾ ਕੇ, ਉਹਨਾਂ ਤੇ ਵੀ ਕਾਰਵਾਈ ਕੀਤੀ ਜਾ ਰਹੀ ਹੈ, ਇਸ ਤਰ੍ਹਾਂ ਦੇ ਕੇਸ ਸਾਹਮਣੇ ਆਏ ਨੇ?
ਅਸੀਂ ਇੱਥੇ, ਮੈਨੂੰ ਦੱਸਿਆ ਗਿਆ, ਅਸੀਂ ਇੱਥੇ ਏਰੀਅਲ ਸਰਵੇਲੈਂਸ ਵੀ ਕਰ ਰਹੇ ਹਾਂ। ਡਰੋਨਸ ਦੇ ਮਾਧਿਅਮ ਰਾਹੀਂ ਵੀ ਅਸੀਂ ਦੇਖ ਰਹੇ ਹਾਂ ਕਿ ਕਿਤੇ ਕੋਈ ਚਾਈਨਾ ਡੋਰ ਦਾ ਇਸਤੇਮਾਲ ਤਾਂ ਨਹੀਂ ਹੋ ਰਿਹਾ ਔਰ ਸਾਡਾ ਸਾਈਬਰ ਸੈੱਲ ਵੀ ਇਸ ਤੇ ਨਿਗਾਹ ਰੱਖਿਆ ਹੈ ਕਿ ਕੋਈ ਚਾਈਨਾ ਡੋਰ ਦੀ ਸਪਲਾਈ ਨਾ ਹੋਵੇ।
ਇਸ ਤਰ੍ਹਾਂ ਨਾਲ ਜਿਹੜਾ ਹੈਗਾ ਬਸੰਤ ਦਾ ਤਿਉਹਾਰ ਆ, ਜ਼ਿਆਦਾ ਫਿਰੋਜ਼ਪੁਰ ਤੇ ਉੱਥੇ ਵੀ ਇਸ ਤਰ੍ਹਾਂ ਦੀ ਕੋਈ ਕਾਰਵਾਈ ਕੀਤੀ ਜਾਊਗੀ ਜਿਵੇਂ ਅੱਜ?
ਮੈਂ ਦੱਸਿਆ, ਸਾਰੇ ਪੰਜਾਬ ਦੇ ਵਿੱਚ ਇਹ ਐਕਸਰਸਾਈਜ਼ ਸਾਡੀ ਜਾਰੀ ਹੈ, ਕਿਉਂਕਿ ਇਹ 2 ਮਹੀਨੇ ਪਤੰਗਬਾਜ਼ੀ ਦੇ ਹੁੰਦੇ ਆ, ਜਨਵਰੀ ਔਰ ਫਰਵਰੀ ਬਸੰਤ ਤੱਕ। ਸੋ ਇਹਦੇ ਵਿੱਚ ਜ਼ਿਆਦਾ ਪਤੰਗਾਂ ਉਡਾਉਂਦੇ ਆ ਲੋਕ। ਸੋ ਪੂਰੇ ਪੰਜਾਬ 'ਚ ਇਹ ਆਪਰੇਸ਼ਨ ਚੱਲ ਰਿਹਾ ਹੈ। ਨਾਲ ਦੀ ਨਾਲ ਸਾਡੇ ਜਿਹੜੇ 26 ਜਨਵਰੀ ਦੇ ਮੁਤੱਲਕਾ ਜਿਹੜੇ ਸਾਡੇ ਆਪਰੇਸ਼ਨ ਸੀ, ਉਹ ਵੀ ਜਾਰੀ।
ਸਰ, 95% ਚਾਈਨਾ ਡੋਰ ਨਾਲ ਪਤੰਗਾਂ ਉਡਾਈਆਂ ਗਈਆਂ ਸੀ ਇਸ ਵਾਰ ਲੋਹੜੀ ਤੇ।
ਉੱਤੇ ਕੀ ਕੀ ਕਾਰਵਾਈ ਹੋਈ ਹੈ ਪੁਲਿਸ ਦੀ ਉਸ ਤੇ?
ਮੈਂ ਹੁਣੀ ਦੱਸ ਕੇ ਹਟਿਆ ਕਿ ਪਿਛਲੇ ਪੂਰੇ ਸਾਲ 'ਚ 109 ਪਰਚੇ ਹੋਏ ਸੀ ਔਰ ਹੁਣ ਅਸੀਂ 22 ਦਿਨਾਂ ਦੇ ਵਿੱਚ ਅਸੀਂ 90 ਪਰਚੇ ਦਰਜ ਕੀਤੇ।
ਵੀਰੇ ਯਾਰ, ਆਹ ਇਹਦੇ ਨੂੰ ਆਏ ਹੋਏ ਆ।
ਸੋ ਬੜੀ ਸਖਤੀ ਨਾਲ ਇਸ ਨੂੰ ਅਸੀਂ ਲਾਗੂ ਕਰਨ ਦੀ ਕੋਸ਼ਿਸ਼ ਕਰ ਰਹੇ ਹਾਂ ਔਰ ਲੋਕਾਂ ਦਾ ਸਹਿਯੋਗ ਚਾਹੀਦਾ।
ਕੀ ਕਰੇ ਸਾਹਮਣੇ ਆਉਂਦਾ ਤੂੰ ਆਹ ਕੀ ਦਿਖਾ ਦੇ। ਠੀਕ।
ਠੀਕ ਹੈ ਸਰ।
ਇੱਕ ਸਰ, 26 ਜਨਵਰੀ ਸਟੇਟ ਦੇ ਫੰਕਸ਼ਨ ਹੋਣ ਲੁਧਿਆਣੇ, ਉਸ ਨੂੰ ਲੈ ਕੇ ਸਰ ਤੁਸੀਂ
26 ਜਨਵਰੀ ਲਈ ਮੈਂ ਜਿਸ ਤਰ੍ਹਾਂ ਤੁਹਾਨੂੰ ਅੱਗੇ ਵੀ ਦੱਸਿਆ ਕਿ ਅਸੀਂ ਸਪੈਸ਼ਲ ਆਪਰੇਸ਼ਨਸ ਚਲਾ ਰਹੇ ਹਾਂ, ਹੌਟ ਸਪੌਟਸ ਆਇਡੈਂਟੀਫਾਈ ਕੀਤੇ ਗਏ ਆ, ਉਹਦੇ ਉੱਤੇ ਪੁਲਿਸ ਦੀ ਪੈਨੀ ਨਿਗਾਹ ਹੈ, ਇੰਟੈਂਸਿਵ ਚੈਕਿੰਗ ਕੀਤੀ ਜਾ ਰਹੀ ਹੈ ਤਾਂ ਕਿ ਜਿੰਨੇ ਵੀ ਸਾਡੇ ਮਾੜੇ ਅਨਸਰ ਹੈ ਉਹਨਾਂ ਨੂੰ ਫੜਿਆ ਜਾ ਸਕੇ ਔਰ ਪ੍ਰੀਵੈਂਟਿਵ ਮੈਜਰਸ ਵੀ ਲਏ ਜਾਣ।